ਖੜੇ ਆਣ ਕੀ ਆਸ। ਏਕ ਰੋਜ਼ ਕੇ ਜਾਣੀ ਸਤ ਕੇ ਰਵਿਦਾਸ। ਕਬੀਰ ਮੇਰਾ ਮੁਝੇ ਕੁਛ ਨਹੀਂ, ਜੋ ਕੁਛ ਹੈ ਸੋ ਸੌਂਪ ਦੇ। ਧਿਆਨ ਰੇ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਮੇਰੀ ਸੰਗਤ ਪੁੱਛ ਸੋਚ ਦਿਨ ਰਾਤੀ, ਸੋਚ ਦਿਨ ਰਾਤੀ।
ਮੇਰੀ ਸੰਗਤ ਪੁੱਛ ਸੋਚ ਦਿਨ ਰਾਤੀ। ਮੇਰੀ ਸੰਗਤ ਪੁੱਛ ਸੋਚ ਦਿਨ ਰਾਤੀ।
ਮੇਰਾ ਕਰਮ ਬਦਲਦਾ ਜਨਮ ਗਵਾਤੀ। ਮੇਰਾ ਕਰਮ ਬਦਲਦਾ ਜਨਮ ਗਵਾਤੀ।
ਮੇਰਾ ਕਰਮ ਬਦਲਦਾ ਜਨਮ ਗਵਾਤੀ। ਮੇਰਾ ਕਰਮ ਬਦਲਦਾ ਜਨਮ ਗਵਾਤੀ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ। ਰਾਮ ਗੁਸਈਆ ਜੀ ਕੇ ਜੀਵਨਾ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਮੋਹਿ ਨ ਵਿਸਾਰੋ, ਮੈਂ ਜਨ ਤੇਰਾ।
ਮੇਰੀ ਹਰ ਪਤ ਜਨ ਕਰੋ ਸਫਾਈ, ਚਰਨ ਨ ਛਾਡੂੰ ਸਰੀਰ ਕਲ ਜਾਏ।
ਮੇਰੀ ਹਰੋ ਪਤ ਜਨ ਕਰੋ ਸਫਾਈ, ਚਰਨ ਨ ਛਾਡੂੰ ਸਰੀਰ ਕਲ ਜਾਈ।
ਕਹੈ ਰਵਿਦਾਸ ਭਰਮ ਤੇ ਸਾਂਭਾ, ਵੇਗ ਵਿਮੋਚਨ ਕਰ ਨਾ ਬਿਲਾਂਬਾ।
ਕਹੈ ਰਵਿਦਾਸ ਭਰੋ ਤੇ ਸਾਂਭਾ, ਵੇਗ ਵਿਲੋਚਨ ਕਰ ਨ ਬਿਲਾਂਬਾ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਮੋਹਿ ਨ ਵਿਸਾਰੋ, ਮੈਂ ਜਨ ਤੇਰਾ। ਵਾਹਿਗੁਰੂ।
ਤੇਰੀ ਰਹਿਮਤ ਦਾ ਮੀਂਹ ਬਰਸੇ, ਤੇਰੀ ਰਹਿਮਤ ਦਾ।
ਮੀਂਹ ਬਰਸੇ ਤੇਰੀ ਰਹਿਮਤ ਦਾ, ਮੀਂਹ ਬਰਸੇ ਤੇਰੀ ਰਹਿਮਤ ਦਾ।
ਮੀਂਹ ਬਰਸੇ ਤੇਰੀ ਰਹਿਮਤ ਦਾ, ਮੀਂਹ ਬਰਸੇ ਤੇਰੀ ਰਹਿਮਤ ਦਾ।
ਮੀਂਹ ਬਰਸੇ ਤੇਰੀ ਰਹਿਮਤ ਦਾ, ਮੀਂਹ ਬਰਸੇ ਤੇਰੀ ਰਹਿਮਤ ਦਾ।
ਜਗ ਤਪਦੇ ਨੂੰ ਠਾਰੇ, ਮੀਂਹ ਬਰਸੇ ਤੇਰੀ ਰਹਿਮਤ ਦਾ, ਮੀਂਹ ਬਰਸੇ ਤੇਰੀ ਰਹਿਮਤ ਦਾ।
ਜਿਹੜਾ ਜਗ ਤਪਦੇ ਨੂੰ ਠਾਰੇ, ਮੀਂਹ ਬਰਸੇ ਤੇਰੀ ਰਹਿਮਤ ਦਾ, ਮੀਂਹ ਬਰਸੇ ਤੇਰੀ ਰਹਿਮਤ ਦਾ।
ਜਗ ਤਪਦੇ ਨੂੰ ਠਾਰੇ, ਮੀਂਹ ਬਰਸੇ ਤੇਰੀ ਰਹਿਮਤ ਦਾ, ਮੀਂਹ ਬਰਸੇ ਤੇਰੀ ਰਹਿਮਤ ਦਾ।
ਜਿਹੜਾ ਜਗ ਤਪਦੇ ਨੂੰ ਠਾਰੇ, ਮੀਂਹ ਬਰਸੇ ਤੇਰੀ ਰਹਿਮਤ ਦਾ, ਮੀਂਹ ਬਰਸੇ ਤੇਰੀ ਰਹਿਮਤ ਦਾ।
ਜਗਤ ਜਲੰਦਾ ਰਾਖ ਲੈ, ਜਗਤ ਜਲੰਦਾ ਰਾਖ ਲੈ।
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 ਆਪਣੀ ਕਿਰਪਾ ਧਾਰੇ, ਮੀਂਹ ਵਰਸੇ ਤੇਰੀ ਰਹਿਮਤ ਦਾ, ਮੀਂਹ ਵਰਸੇ ਤੇਰੀ ਰਹਿਮਤ ਦਾ।
ਦਿਨ ਜੱਗ ਤਪਦੇ ਨੂੰ ਠਾਰੇ, ਮੀਂਹ ਵਰਸੇ ਤੇਰੀ ਰਹਿਮਤ ਦਾ, ਮੀਂਹ ਵਰਸੇ ਤੇਰੀ ਰਹਿਮਤ ਦਾ।
ਜੱਗ ਤਪਦੇ ਨੂੰ ਠਾਰੇ, ਮੀਂਹ ਵਰਸੇ ਤੇਰੀ ਰਹਿਮਤ ਦਾ, ਮੀਂਹ ਵਰਸੇ ਤੇਰੀ ਰਹਿਮਤ ਦਾ।
ਦਿਨ ਜੱਗ ਤਪਦੇ ਨੂੰ ਠਾਰੇ, ਮੀਂਹ ਵਰਸੇ ਤੇਰੀ ਰਹਿਮਤ ਦਾ, ਮੀਂਹ ਵਰਸੇ ਤੇਰੀ ਰਹਿਮਤ ਦਾ। ਜਿੱਤ ਦੁਆਰੇ ਓ ਪਰੈ, ਜਿੱਤ ਦੁਆਰੇ ਓ ਪਰੈ। ਦਿਨ ਜੱਗ ਤਪਦੇ ਨੂੰ ਠਾਰੇ, ਮੀਂਹ ਵਰਸੇ ਤੇਰੀ ਰਹਿਮਤ ਦਾ, ਮੀਂਹ ਵਰਸੇ ਤੇਰੀ ਰਹਿਮਤ ਦਾ।
ਜੱਗ ਤਪਦੇ ਨੂੰ ਠਾਰੇ, ਮੀਂਹ ਵਰਸੇ ਤੇਰੀ ਰਹਿਮਤ ਦਾ, ਮੀਂਹ ਵਰਸੇ ਤੇਰੀ ਰਹਿਮਤ ਦਾ।
ਦਿਨ ਜੱਗ ਤਪਦੇ ਨੂੰ ਠਾਰੇ, ਮੀਂਹ ਵਰਸੇ ਤੇਰੀ ਰਹਿਮਤ ਦਾ, ਮੀਂਹ ਵਰਸੇ ਤੇਰੀ ਰਹਿਮਤ ਦਾ। ਵਾਹਿਗੁਰੂ।
ਇਕ ਛਿਨ ਦਰਸ ਦਿਖਾਓ ਜੀ।
ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ਨ ਦਿਖਾਓ ਜੀ।
ਮਲਨ ਪਈ ਮਤ ਮਾਧਵਾ, ਤੇਰੀ ਗਤ ਲਿਖੀ ਨਾ ਜਾਏ।
ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ।
ਕਰੋ ਕਿਰਪਾ ਪ੍ਰਭ ਚੁਕਈ, ਮੈਨੂੰ ਦੁਰਮਤ ਦਿਓ ਸਮਝਾਏ।
ਕਰੋ ਕਿਰਪਾ ਭਰਮ ਚੁਕਈ, ਮੈਨੂੰ ਦੁਰਮਤ ਦਿਓ ਸਮਝਾਏ।
ਕਰੋ ਕਿਰਪਾ ਪ੍ਰਭ ਚੁਕਈ, ਮੈਨੂੰ ਦੁਰਮਤ ਦਿਓ ਸਮਝਾਏ।
ਕਰੋ ਕਿਰਪਾ ਭਰਮ ਚੁਕਈ, ਮੈਨੂੰ ਸੁਮਤ ਦਿਓ ਸਮਝਾਏ।
ਜੋਗੀ ਸਿਰ ਪਾਵੈ ਨਹੀਂ, ਤੁਮ ਗੁਣ ਕਥਨ ਅਪਾਰ।
ਜੋਗੀ ਸਿਰ ਪਾਵੈ ਨਹੀਂ, ਤੋ ਗੁਣ ਕਥਨ ਅਪਾਰ।
ਜੋਗੀ ਸਿਰ ਪਾਵੈ ਨਹੀਂ, ਤੁਮ ਗੁਣ ਕਥਨ ਅਪਾਰ।
ਜੋਗੀ ਸਰ ਪਾਵੈ ਨਹੀਂ, ਤਉ ਗੁਣ ਕਥਨ ਅਪਾਰ।
ਪ੍ਰੇਮ ਭਗਤ ਕੇ ਕਾਰਣੇ, ਕਹੋ ਰਵਿਦਾਸ ਚਮਾਰ।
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 ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਓ ਜੀ।
ਵਾਹਿਗੁਰੂ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਓ ਜੀ। ਵਾਹਿਗੁਰੂ।
ਬਖਸ਼ੀਂ ਗੁਰ ਸਿਮਰਨ ਬਖਸ਼ੀਂ, ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ।
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ।
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ।
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ।
ਪਾਪੀ ਤਰ ਜਾਂਦੇ ਨੇ ਸੇਵਾ ਤੇ ਸਿਮਰਨ ਕਰਕੇ, ਪਾਪੀ ਤਰ ਜਾਂਦੇ ਨੇ ਸੇਵਾ ਤੇ ਸਿਮਰਨ ਕਰਕੇ।
ਪਾਪੀ ਤਰ ਜਾਂਦੇ ਨੇ ਸੇਵਾ ਤੇ ਸਿਮਰਨ ਕਰਕੇ। ਪਾਪੀ ਤਰ ਜਾਂਦੇ ਨੇ ਸੇਵਾ ਤੇ ਸਿਮਰਨ ਕਰਕੇ।
ਪਾਪੀ ਤਰ ਜਾਂਦੇ ਨੇ ਸੇਵਾ ਤੇ ਸਿਮਰਨ ਕਰਕੇ। ਪਾਪੀ ਤਰ ਜਾਂਦੇ ਨੇ ਸੇਵਾ ਤੇ ਸਿਮਰਨ ਕਰਕੇ।
ਪਾਪੀ ਤਰ ਜਾਂਦੇ ਨੇ ਸੇਵਾ ਤੇ ਸਿਮਰਨ ਕਰਕੇ। ਪਾਪੀ ਤਰ ਜਾਂਦੇ ਨੇ ਸੇਵਾ ਤੇ ਸਿਮਰਨ ਕਰਕੇ।
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ।
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਬਖਸ਼ੀਂ। ਵਾਹਿਗੁਰੂ।
ਐਸੇ
ਕੌਣ ਕਰੇ?
ਗਰੀਬ ਨਵਾਜ ਗੋਸਈਆ ਮੇਰਾ।
ਗਰੀਬ ਨਵਾਜ ਗੋਸਈਆ ਮੇਰਾ, ਮਾਥੇ ਛਤਰ ਧਰੇ, ਦਾਤਾ ਤੁਝ ਬਿਨ ਕੌਣ ਕਰੇ?
ਜਾਕੇ ਜੋਤ ਜਗਤ ਕੋ ਲਾਗੇ, ਬਾਬਾ
ਤੂੰ ਹੀ ਟਰੇ, ਦਾਤਾ ਬਾਂਹ ਪਰ ਤੂੰ ਹੀ ਟਰੇ।
ਗਰੀਬ ਨਵਾਜ ਗੋਸਈਆ ਮੇਰਾ।
ਗਰੀਬ ਨਵਾਜ ਗੋਸਈਆ ਮੇਰਾ, ਮਾਥੇ ਛਤਰ ਧਰੇ, ਦਾਤਾ ਤੁਝ ਬਿਨ ਕੌਣ ਕਰੇ?
ਜੋ ਚਕਰੇ ਮੇਰਾ ਗੋਬਿੰਦ, ਕਾਹੂ
ਤੇ ਨਾ ਡਰੇ, ਦਾਤਾ ਕਾਹੂ ਸੇ ਨਾ ਡਰੇ।
ਗਰੀਬ ਨਵਾਜ ਗੋਸਈਆ ਮੇਰਾ।
ਗਰੀਬ ਨਵਾਜ ਗੋਸਈਆ ਮੇਰਾ, ਮਾਥੇ ਛਤਰ ਧਰੇ, ਦਾਤਾ ਤੁਝ ਬਿਨ ਕੌਣ ਕਰੇ?
ਜੋ ਚਕਰੇ ਮੇਰਾ ਗੋਬਿੰਦ, ਕਾਹੂ
ਤੇ ਨਾ ਡਰੇ, ਦਾਤਾ ਕਾਹੂ ਸੇ ਨਾ ਡਰੇ। ਗਰੀਬ ਨਵਾਜ ਗੋਸਈਆ ਮੇਰਾ, ਗਰੀਬ ਨਵਾਜ ਗੋਸਈਆ ਮੇਰਾ, ਮਾਥੇ ਛਤਰ ਧਰੇ, ਦਾਤਾ ਤੁਝ ਬਿਨ ਕੌਣ ਕਰੇ?
ਨਾਮਦੇਵ ਕਬੀਰ ਗੋਚਨ, ਸਤਨਾ ਸੈਨ ਤਰੇ।
ਤਰ ਦਾਤਾ ਸਤਨਾ ਸੈਨ ਤਰੇ।
ਗਰੀਬ ਨਵਾਜ ਗੋਸਈਆ ਮੇਰਾ।
ਗਰੀਬ ਨਵਾਜ ਗੋਸਈਆ ਮੇਰਾ, ਮਾਥੇ ਛਤਰ ਧਰੇ, ਦਾਤਾ ਤੁਝ ਬਿਨ ਕੌਣ ਕਰੇ?
ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ।
ਦਾਤਾ ਹਰ ਜੀਉ ਤੇ ਸਭੇ ਸਰੇ।
ਗਰੀਬ ਨਵਾਜ
ਗੋਸਈਆ ਮੇਰਾ, ਗਰੀਬ ਗੋਸਈਆ ਮੇਰਾ ਆਪੇ ਛਤਰ ਧਰੇ, ਦਾਤਾ ਤੁਝ ਬਿਨ ਕੌਣ ਕਰੇ।
ਵਾਹਿਗੁਰੂ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਸੰਤ ਬਾਬਾ ਪੂਰਨ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਸੰਤ ਬਾਬਾ ਸੇਵਾ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਸਰਬ ਭੇਖ ਭਗਵਾਨ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਧੰਨ ਧੰਨ 108 ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦਾ 99 ਵਾਂ ਬਰਸੀ ਸਮਾਗਮ, ਧੰਨ ਧੰਨ 108 ਸੰਤ ਬਾਬਾ ਪੂਰਨ ਦਾਸ ਮਹਾਰਾਜ, ਧੰਨ ਧੰਨ 108 ਸੰਤ ਬਾਬਾ ਸੇਵਾ ਦਾਸ ਜੀ ਮਹਾਰਾਜ ਤੋਂ ਵਰਸਾਏ ਹੋਏ ਸ਼੍ਰੀਮਾਨ 108 ਸੰਤ ਬਾਬਾ ਸੀਤਲ ਦਾਸ ਜੀ ਮਹਾਰਾਜ, ਵਾਈਸ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਉਹਨਾਂ ਦੇ ਉੱਦਮ ਉਪਰਾਲਾ ਸਦਕਾ ਨਗਰ ਨਿਵਾਸੀ, ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਦੀਆਂ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ 14 ਜੁਲਾਈ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੋਈ ਸੀ ਔਰ ਲਗਾਤਾਰ 31 ਜੁਲਾਈ ਤੱਕ 27 ਸ੍ਰੀ ਅਖੰਡ ਜਾਪ ਵੱਖ-ਵੱਖ ਪਰਿਵਾਰਾਂ ਵੱਲੋਂ, ਦੇਸ਼ਾਂ ਵਿਦੇਸ਼ਾਂ ਦੀਆਂ ਸਾਧ ਸੰਗਤਾਂ ਵੱਲੋਂ ਅਤੇ ਡੇਰੇ ਵੱਲੋਂ ਸੰਗਤ ਦੇ ਭਲੇ ਵਾਸਤੇ ਜਾਪ ਕੀਤੇ ਗਏ। ਉਪਰੰਤ ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਸਜਾਏ ਗਏ, ਜਿਸ ਵਿੱਚ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਅਤੇ ਵੱਖ-ਵੱਖ ਸੰਪਰਦਾਇ ਮਹਾਂਪੁਰਸ਼ਾਂ ਨੇ ਆ ਕਰਕੇ ਸ਼ਿਰਕਤ ਕੀਤੀ ਔਰ ਧੰਨ ਧੰਨ 108 ਸੰਤ ਬਾਬਾ ਪੂਰਨ ਦਾਸ ਜੀ ਮਹਾਰਾਜ ਜੀ ਨੂੰ ਅਤੇ ਸ਼ਹੀਦ ਸਰਦਾਰ ਊਧਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਔਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਔਰ ਪਤਵੰਤੇ ਸੱਜਣਾਂ ਨੇ ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ ਨੂੰ ਸ਼ਰਧਾ ਦੇ ਸੁਮਨ ਭੇਟ ਕੀਤੇ ਗਏ ਔਰ ਬੇਅੰਤ ਸੰਗਤਾਂ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਜੀ ਦੇ ਤਪੋਮਈ ਸਥਾਨਾਂ ਤੇ ਹਰ ਸਾਲ ਹਰ ਸੰਗਰਾਂਦ ਸਮਾਗਮ ਤੇ ਪਹੁੰਚਦੀਆਂ ਹਨ ਔਰ ਮਹਾਂਪੁਰਸ਼ਾਂ ਵੱਲੋਂ ਉਹਨਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦੇ ਕਰਕੇ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ ਦਾ ਉਪਦੇਸ਼ ਦਿੱਤਾ ਜਾਂਦਾ ਹੈ ਔਰ ਏਕਤਾ ਭਾਈਚਾਰੇ ਦੀ ਸਾਂਝ ਦੀ ਗੱਲ ਕੀਤੀ ਜਾਂਦੀ ਹੈ। ਔਰ ਨਸ਼ਿਆਂ ਦੇ ਜਿਹੜਾ ਹੈ ਪੰਜਵਾਂ ਦਰਿਆ ਵਗ ਰਿਹਾ ਹੈ ਤੇ ਜਿਹੜੇ ਸਾਡੇ ਨੌਜਵਾਨ ਵੀਰ ਭਰਾ ਇਹਦੇ ਦਲਦਲ ਦੇ ਵਿੱਚ ਫਸ ਗਏ, ਉਹਨਾਂ ਨੂੰ ਜਿਹੜਾ ਹੈ ਇਹ ਗੁਰਬਾਣੀ ਕੀਰਤਨ ਦੁਆਰਾ ਹੀ, ਬਾਣੀ ਦੇ ਦੁਆਰਾ ਲੜ ਲੱਗ ਕੇ ਹੀ ਉਹਨਾਂ ਮਾੜੀ ਸੰਗਤ ਤੋਂ ਆਪਾਂ ਬਚ ਸਕਦੇ ਹਾਂ। ਔਰ ਹੈਲਪ ਹੈਲਪਿੰਗ ਵੱਲੋਂ, ਉਹਨਾਂ ਨੇ ਵੱਲੋਂ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਸਦਕਾ ਮਹਾਨ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਕਾਫੀ ਨੌਜਵਾਨਾਂ ਨੇ, ਕਿਉਂਕਿ ਲੋੜ ਸਮੇਂ ਦੇ ਅਨੁਸਾਰ ਜਦੋਂ ਕਿਸੇ ਮਰੀਜ਼ ਨੂੰ ਲੋੜ ਪੈਂਦੀ ਹੈ ਤੇ ਉਹ ਸਾਡੇ ਵੀਰ ਭਰਾ ਜਦੋਂ ਇਸ ਤਰ੍ਹਾਂ ਦੇ ਸਮਾਗਮਾਂ ਦੇ ਵਿੱਚ ਆ ਕਰਕੇ, ਮਹਾਨ ਸੰਤ ਸਮਾਗਮਾਂ ਦੇ ਵਿੱਚ ਆ ਕਰਕੇ ਖੂਨਦਾਨ ਕੈਂਪ ਲਗਾਉਂਦੇ ਨੇ ਤੇ ਸਾਡੇ ਨੌਜਵਾਨ ਉਹ ਖੂਨਦਾਨ ਕੈਂਪ ਕਰ ਦਿੰਦੇ ਨੇ, ਬਲੱਡ ਡੋਨੇਸ਼ਨ ਦਿੰਦੇ ਨੇ ਤੇ ਉਹਦੇ ਨਾਲ ਜਿਹੜਾ ਹੈ ਪਤਾ ਨਹੀਂ ਕਿਸ ਜੀਵ ਦੀ ਜਿਹੜੀ ਹੈ ਉਸ ਸਮੇਂ ਜਿਹੜੀ ਹੈ ਜਾਨ ਬਚ ਜਾਂਦੀ ਹੈ। ਇਹ ਸਾਰਾ ਜਿਹੜਾ ਉਪਰਾਲਾ ਹੁੰਦਾ ਹੈ, ਡੇਰੇ ਦੇ ਜਿਹੜੇ ਮੌਜੂਦਾ ਗੱਦੀ ਨਸ਼ੀਨ ਹੁੰਦੇ ਹਨ, ਜਿਸ ਤਰ੍ਹਾਂ ਧੰਨ ਧੰਨ 108 ਸੰਤ ਬਾਬਾ ਪੂਰਨ ਦਾਸ ਮਹਾਰਾਜ, ਉਹਨਾਂ ਦੇ ਗੱਦੀ ਨਸ਼ੀਨ ਸ਼੍ਰੀਮਾਨ 108 ਸੰਤ ਬਾਬਾ ਸੀਤਲ ਦਾਸ ਮਹਾਰਾਜ ਦੇ ਹੁਕਮਾਂ ਦੇ ਨਾਲ ਮਹਾਨ ਖੂਨਦਾਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ ਔਰ ਧੰਨ ਧੰਨ 108 ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦੀ 99 ਅਤੇ ਮਹਾਨ ਸੰਤ ਸਮਾਗਮ ਦਾ ਜਿਹੜਾ ਆਯੋਜਨ ਕੀਤਾ ਗਿਆ। ਤੇ ਦਾਸ ਸ੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੁਸਾਇਟੀ ਜੇਟ ਪੰਜਾਬ ਵੱਲੋਂ ਸਤਿਗੁਰਾਂ ਨੂੰ ਔਰ ਸ਼ਹੀਦ ਬਾਬਾ ਊਧਮ ਸਿੰਘ ਜੀ ਨੂੰ ਕੋਟਨ ਕੋਟ ਨਮਸਕਾਰ ਕਰਦਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਔਰ ਧੰਨ ਧੰਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ, ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ, ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਦਾ ਹੈ ਕਿ ਧੰਨ ਧੰਨ ਸ਼੍ਰੀਮਾਨ 108 ਸੰਤ ਬਾਬਾ ਸੀਤਲ ਦਾਸ ਜੀ ਮਹਾਰਾਜ ਜੀ ਨੂੰ ਦੇਹ ਅਰੋਗਤਾ, ਚੜ੍ਹਦੀ ਕਲਾ, ਡੇਰੇ ਨੂੰ ਦਿਨ ਦੁੱਗਣੀ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਸ਼ੋਭ ਪਛਾਤ ਕਰਦੇ ਰਹਿਣ। ਔਰ ਸਾਡੇ ਚੈਨਲਾਂ ਤੋਂ ਵੀ ਵੀਰਾਂ ਨੇ, ਸੱਤ ਚੈਨਲ ਆਏ ਸਨ, ਜਿਨ੍ਹਾਂ ਨੇ ਜਿਹੜਾ ਹੈ ਇੱਕ ਇੱਕ ਜਿਹੜੀ ਗੁਰਬਾਣੀ ਦੀ ਕਥਾ ਕੀਰਤਨ ਜਿਹੜਾ ਹੈ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ ਹੈ। ਸਾਰੇ ਹੀ ਮੀਡੀਆ ਵਾਲੇ ਵੀਰਾਂ ਦਾ ਕੋਟਾਨ ਕੋਟਾਨ ਧੰਨਵਾਦ ਕਰਦਾ ਹੈ। ਪ੍ਰੈਸ ਤੋਂ ਵੀ ਸਾਡੇ ਵੀਰ ਆਏ ਨੇ ਔਰ ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਸਾਰੀ ਕਵਰੇਜ ਕਰਕੇ ਸੰਗਤਾਂ ਨੂੰ ਜਨ ਜਨ ਤੱਕ ਪਹੁੰਚਾਉਣੀ ਹੈ, ਕਿਉਂਕਿ ਜਿੰਨਾ ਚਿਰ ਕੋਈ ਵੀ ਸਮਾਗਮ ਹੈ ਉਹ ਚੱਲਦਾ ਹੈ, ਚੱਲਣ ਤੋਂ ਬਾਅਦ ਸਮਾਪਤ ਹੋ ਜਾਂਦਾ ਹੈ ਔਰ ਜਿਹੜਾ ਕਵਰੇਜ ਕਰਕੇ ਨੈੱਟ 'ਤੇ ਪਾ ਦਿੱਤੀ ਜਾਂਦੀ ਹੈ ਤੇ ਜਿਹੜੀਆਂ ਸੰਗਤਾਂ ਨਹੀਂ ਆ ਸਕਦੀਆਂ ਉਹ ਆਪਣੇ ਘਰ ਬੈਠੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਸਮਾਗਮ ਦਾ ਜਿਹੜਾ ਹੈ ਉਹ ਲਾਹਾ ਪ੍ਰਾਪਤ ਕਰ ਲੈਂਦੀਆਂ ਨੇ। ਇਸ ਕਰਕੇ ਸਾਰੇ ਹੀ ਪ੍ਰੈਸ ਵਾਲਿਆਂ ਦਾ ਔਰ ਇਲੈਕਟ੍ਰੋਨਿਕ ਮੀਡੀਆ ਵਾਲੇ ਵੀਰਾਂ ਦਾ, ਸਾਰਿਆਂ ਦਾ ਕੋਟਾਨ ਕੋਟਾ ਧੰਨਵਾਦ, ਜਿਨ੍ਹਾਂ ਕਵਰੇਜ ਕਰਕੇ ਸੰਗਤਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ। ਇਸ ਕਰਕੇ ਸਾਰਿਆਂ ਹੀ ਸੰਗਤਾਂ ਦਾ ਕੋਟਾਨ ਕੋਟਾਨ ਧੰਨਵਾਦ ਸੰਤ ਬਾਬਾ ਸੀਤਲ ਦਾਸ ਜੀ ਵੱਲੋਂ, ਜਿਨ੍ਹਾਂ ਨੇ ਰੱਬੀ ਬਾਣੀ ਦੇ ਸ੍ਰੀ ਅਖੰਡ ਜਾਪ ਡੇਰੇ ਵਿਖੇ ਧੰਨ ਧੰਨ 108 ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦੇ 99 ਬਰਸੀ ਦੇ ਸਮਾਗਮ ਦੇ ਵਿੱਚ ਸਹਿਯੋਗ ਕੀਤਾ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟਾਨ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।